ਤੁਸੀਂ ਵੇਖ ਰਹੇ ਹੋ Ajit WebTV. ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਕਈ ਵਾਰ ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਆਪਣੇ ਆਪ ਨੂੰ ਸ਼ਰਮਸਾਰ ਕਰਦੀਆਂ ਨੇ। ਅੱਜ ਬੰਗਾ ਵਿਖੇ ਮੈਡੀਕਲ ਐਸੋਸੀਏਸ਼ਨ ਵੱਲੋਂ ਕਲਕੱਤਾ ਦੇ ਵਿੱਚ ਵਾਪਰੀ ਘਟਨਾ ਦੇ ਰੋਸ ਦੇ ਵਜੋਂ ਅੱਜ ਵਿਸ਼ਾਲ ਰੋਸ ਮਾਰਚ ਕੀਤਾ ਗਿਆ ਅਤੇ ਸਰਕਾਰ ਨੂੰ ਲਾਹਨਤਾਂ ਪਾਈਆਂ ਗਈਆਂ। ਤੇ ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਿਹੜੀ ਕਲਕੱਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਗਿਆ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਦੇ ਰੋਸ ਵਜੋਂ ਕਿਸ ਤਰ੍ਹਾਂ ਡਾਕਟਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਨਾਲ ਤੁਹਾਡੀ ਅਸੀਂ ਗੱਲਬਾਤ ਕਰਵਾਉਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ।
ਸਭ ਨੂੰ ਪਤਾ ਸੀ ਕਿ ਕਲਕੱਤਾ 'ਚ 9 ਤਰੀਕ 9 ਅਗਸਤ ਨੂੰ ਜੋ ਸਾਡੇ ਮੈਡੀਕਲ ਸਟੂਡੈਂਟ ਸੈਕਿੰਡ ਈਅਰ ਦੀ ਡਿਊਟੀ ਕਰ ਰਹੀ ਸੀ, 36 ਘੰਟੇ ਡਿਊਟੀ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਨਾਲ ਦੇ ਵਾਰਡ ਵਿੱਚ ਸੈਮੀਨਾਰ ਰੂਮ ਵਿੱਚ ਰੈਸਟ ਕਰਨ ਗਈ ਤਾਂ ਉੱਥੇ ਉਸ ਨਾਲ ਬੜਾ ਦਰਿੰਦਗੀ ਨਾਲ ਬਲਾਤਕਾਰ ਕੀਤਾ ਗਿਆ ਤੇ ਬਲਾਤਕਾਰ ਕਰਨ ਤੋਂ ਬਾਅਦ ਬੜਾ ਬੇਰਹਿਮੀ ਨਾਲ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਉਹਦਾ ਕਤਲ ਕਰ ਦਿੱਤਾ ਗਿਆ। ਉਹ ਕਤਲ ਨਾਲ ਸਾਰਾ ਦੇਸ਼ ਝੰਜੋੜਿਆ ਗਿਆ। ਸਭ ਤੋਂ ਪਹਿਲਾਂ ਕਾਲਜ ਨੇ, ਐਡਮਿਨਿਸਟ੍ਰੇਸ਼ਨ ਨੇ ਉਹਨੂੰ ਇੱਕ ਆਤਮ ਹੱਤਿਆ ਦਾ ਕੇਸ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਆਲੇ ਦੁਆਲੇ ਸਟਾਫ ਨਾਲ, ਡਾਕਟਰਾਂ ਨਾਲ ਗੱਲਬਾਤ ਕਰਨ ਤੋਂ ਹੋਰ ਸਬੂਤ ਮਿਲਣ 'ਤੇ ਪਤਾ ਲੱਗਾ ਤਾਂ ਉਹਨਾਂ ਨੇ ਇਹਦੀ FIR ਦਰਜ ਕੀਤੀ। FIR ਦਰਜ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਇਨਕੁਆਇਰੀ CBI ਨੂੰ ਮਾਰਕ ਕਰਤੀ। CBI ਨੂੰ ਮਾਰਕ ਕਰਨ ਤੋਂ ਬਾਅਦ ਜਦੋਂ ਮੈਡੀਕਲ ਦੇ ਸਟੂਡੈਂਟ ਧਰਨੇ 'ਤੇ ਬੈਠੇ ਸੀ, ਉੱਥੋਂ ਦੇ ਗੁੰਡੇ ਲੋਕ ਜੋ ਹਜ਼ਾਰਾਂ ਦੀ ਗਿਣਤੀ 'ਚ ਆਏ, ਉਹਨਾਂ ਨੇ ਹਸਪਤਾਲ 'ਤੇ ਹਮਲਾ ਕਰ ਦਿੱਤਾ। ਹਸਪਤਾਲ ਵਿੱਚ ਸਾਰੀਆਂ ਸਬੂਤ ਨਸ਼ਟ ਕਰਨ ਲਈ ਉਹਨਾਂ ਨੇ ਜੋ ਵੀ ਸੈਕਸ਼ਨ ਸੀ ਉਹਨਾਂ ਨੂੰ ਨਸ਼ਟ ਕੀਤਾ ਅਤੇ ਭੰਨ ਤੋੜ ਕੀਤੀ। ਉਹਨਾਂ ਮੂਹਰੇ ਤਾਂ ਉਸ ਵੇਲੇ ਪੁਲਿਸ ਵਾਲੇ ਵੀ ਭੱਜਦੇ ਆਪਣੀ ਜਾਨ ਬਚਾਉਂਦੇ ਦਿਸੇ ਅਤੇ ਮੈਡੀਕਲ ਕਾਲਜ ਦੇ ਸਟੂਡੈਂਟ ਤਾਂ ਕੀ ਸਭ ਲੁੱਕ ਗਏ, ਸਭ ਭੱਜ ਗਏ, ਜੋ ਕਿ ਸਾਰੇ ਦੇਸ਼ ਵਿੱਚ ਬਹੁਤ ਹੀ ਨਿੰਦਨੀय ਘਟਨਾ ਸੀ। ਇਸ ਘਟਨਾ ਦੀ ਜਿੰਨੀ ਵੀ ਨਿਖੇਧੀ ਨਿੰਦਿਆ ਕੀਤੀ ਜਾ ਸਕੇ ਥੋੜ੍ਹੀ ਆ। ਸੋ ਜਿਸ ਤਰ੍ਹਾਂ ਅਸੀਂ ਕਹਿੰਦੇ ਸੀ ਕਿ ਲੜਕੀਆਂ ਦੇਸ਼ ਦਾ ਧਨ ਹੁੰਦੀਆਂ, ਗਹਿਣਾ ਹੁੰਦੀਆਂ, ਪਰ ਇਹ ਗੱਲਾਂ ਸਭ ਸੋਚਦੇ ਹੋਏ ਸਾਡਾ ਆਪਣਾ ਸਿਰ ਸ਼ਰਮ ਨਾਲ ਝੁਕਦਾ ਕਿ ਸਾਡੇ ਸਮਾਜ 'ਚ ਕੀ ਹੋ ਰਿਹਾ। ਸੋ ਮੈਂ ਸ਼ਹਿਰ ਦੀਆਂ ਜਥੇਬੰਦੀਆਂ, ਸਮਾਜਿਕ, ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਉਹ ਸਾਡੇ ਨਾਲ ਇਸ ਦੁੱਖ ਦੀ ਘੜੀ 'ਚ ਖੜ੍ਹਨ ਅਤੇ ਤਾਂ ਕਿ ਅਸੀਂ ਸਰਕਾਰ 'ਤੇ ਪ੍ਰੈਸ਼ਰ ਬਣਾ ਸਕੀਏ ਅਤੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਸਕੇ। ਅੱਗੇ ਤੋਂ ਕੋਈ ਦੋਸ਼ੀ ਇਸ ਤਰ੍ਹਾਂ ਵਿਅਕਤੀ ਕੋਈ ਵੀ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਨਾ ਕਰੇ, ਤਾਂ ਹੀ ਅਸੀਂ ਆਪਣੀਆਂ ਲੜਕੀਆਂ ਨੂੰ, ਬੇਟੀਆਂ ਨੂੰ ਇਹਨਾਂ ਕਾਲਜਾਂ 'ਚ ਪੜ੍ਹਾਉਂਦੇ ਹਾਂ, ਬੇਫਿਕਰ ਹੋ ਕੇ ਪੜ੍ਹਾ ਸਕਦੇ ਹਾਂ, ਕੰਮਾਂ 'ਤੇ ਭੇਜ ਸਕਦੇ ਹਾਂ। ਸੋ ਮੈਂ IMA Banga ਵੱਲੋਂ ਇੱਥੇ ਧਰਨੇ 'ਤੇ ਆਏ ਸਾਰੇ ਡਾਕਟਰ ਮੈਂਬਰ ਅਤੇ ਉਹਨਾਂ ਸਟਾਫ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਸਾਡੇ ਨਾਲ ਇਸ ਦੁੱਖ ਦੀ ਘੜੀ ਜਾ ਕੇ ਅਸੀਂ ਪ੍ਰੋਟੈਸਟ ਮਾਰਚ ਕੀਤਾ ਅਤੇ ਇਸ ਦੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੀ ਸਜ਼ਾ ਦਿੱਤੀ ਜਾਵੇ। ਅਤੇ
ਤੇ ਸਰ ਜੀ, ਜਿਹੜਾ IMA Indian Medical Association ਵੱਲੋਂ ਫੈਸਲਾ ਲਿੱਤਾ ਗਿਆ ਕਿ ਮੈਡੀਕਲ ਸੇਵਾਵਾਂ ਬੰਦ ਕੀਤੇ ਜਾਣ, ਇਹ ਕਿੰਨੇ ਟਾਈਮ ਲਈ ਤੁਸੀਂ ਕਰ ਰਹੇ ਹੋ?
ਇਹ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ 18 ਅਗਸਤ 6 ਵਜੇ ਤੱਕ ਸਾਰੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਗਈਆਂ ਹਨ। ਸਿਰਫ ਮੈਡੀਕਲ ਐਮਰਜੈਂਸੀ ਹੀ ਹਸਪਤਾਲਾਂ 'ਚ ਅਟੈਂਡ ਕੀਤੀ ਜਾਊਗੀ, ਹੋਰ ਕੋਈ ਪੇਸ਼ੈਂਟ ਮਰੀਜ਼ ਨਹੀਂ ਚੈੱਕ ਕੀਤਾ ਜਾਊਗਾ। ਇਹ ਸਾਰੇ ਦੇਸ਼ ਵਿੱਚ ਅੱਜ 24 ਘੰਟੇ ਸਟ੍ਰਾਈਕ ਹੈ, ਜਿਹਨੂੰ ਅਸੀਂ ਪੂਰਾ 100% ਸਕਸੈਸ ਬਣਾਉਣ ਲਈ
ਯੋਗਦਾਨ।
ਕੰਮ ਕਰ ਰਹੇ ਹਾਂ।